ਜਿੱਥੇ ਲਗਾਤਾਰ ਪੂਰੇ ਹੀ ਉੱਤਰ ਭਾਰਤ ਦੇ ਵਿੱਚ ਭਿਆਨਕ ਗਰਮੀ ਪੈ ਰਹੀ ਹੈ ਅਤੇ ਲਗਾਤਾਰ ਕਈ ਸਾਲਾਂ ਦੇ ਰਿਕਾਰਡ ਟੁੱਟਦੇ ਹੋਏ ਨਜ਼ਰ ਆ ਰਹੇ ਹਨ, ਉੱਥੇ ਹੀ ਸੁਖਨਾ ਝੀਲ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਈ ਲੋਕਾਂ ਦੇ ਲਈ ਇਹ ਚਿੰਤਾ ਦਾ ਸਬੱਬ ਵੀ ਬਣਿਆ ਹੋਇਆ ਹੈ ਅਤੇ ਇਸ ਦੇ ਨਾਲ ਇੱਕ ਜੁੜੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਸੁਖਨਾ ਝੀਲ ਦਾ ਮਈ ਮਹੀਨੇ ਦੇ ਵਿੱਚ ਹੀ ਗਿਆਰਾਂ ਸੌ ਛਪੰਜਾ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਹੈ ਉਹ ਡਿੱਗ ਚੁੱਕਿਆ ਹੈ ਅਤੇ ਜੋ ਕਿ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੁਣ ਬਣ ਚੁੱਕਿਆ ਹੈ। ਹੁਣ ਜੂਨ ਮਹੀਨੇ ਤੱਕ ਇਹ ਪਾਣੀ ਦਾ ਪੱਧਰ ਹੋਰ ਡਿੱਗਣ ਦੇ ਕਿਆਸ ਲਗਾਏ ਜਾ ਰਹੇ ਹਨ। ਇਹ ਪਾਣੀ ਦਾ ਪੱਧਰ ਜਿਹੜਾ ਹੈ ਉਹ ਹੋਰ ਡਿੱਗ ਸਕਦਾ ਹੈ ਅਤੇ ਪਿਛਲੇ ਨੌਂ ਸਾਲਾਂ ਦਾ ਰਿਕਾਰਡ ਵੀ ਟੁੱਟਣ ਦੇ ਕਗਾਰ ਤੇ ਹੈ। ਪੂਰਾ ਉੱਤਰ ਭਾਰਤ ਗਰਮੀ ਦੇ ਪ੍ਰਕੋਪ ਹੇਠਾਂ ਤਪ ਰਿਹਾ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਸੁਖਨਾ ਝੀਲ ਦਾ ਪਾਣੀ ਦਾ ਪੱਧਰ ਸਭ ਤੋਂ ਘੱਟ ਗਿਆਰਾਂ ਸੌ ਬਵੰਜਾ ਤੱਕ ਡਿੱਗਿਆ ਸੀ, ਪਰ ਇਹ ਜੂਨ ਦੇ ਮਹੀਨੇ 'ਚ ਹੋਇਆ ਸੀ। ਪਰ ਇਸ ਵਾਰ ਜੂਨ ਦੇ ਮਹੀਨੇ ਤੋਂ ਪਹਿਲਾਂ ਹੀ ਸੁਖਨਾ ਝੀਲ ਦਾ ਪਾਣੀ ਦਾ ਪੱਧਰ ਗਿਆਰਾਂ ਸੌ ਛਪੰਜਾ ਫੁੱਟ ਤੱਕ ਡਿੱਗ ਚੁੱਕਿਆ ਹੈ, ਜਿਸ ਦੇ ਤੋਂ ਕਿਆਸ ਲਗਾਏ ਜਾ ਰਹੇ ਹਨ ਕਿ ਜੂਨ ਦੇ ਮਹੀਨੇ 'ਚ ਇਸ ਵਾਰ ਨੌਂ ਸਾਲਾਂ ਦਾ ਰਿਕਾਰਡ ਟੁੱਟ ਜਾਵੇਗਾ। ਦੱਸਣਯੋਗ ਗੱਲ ਇਹ ਵੀ ਹੈ ਕਿ ਸੁਖਨਾ ਝੀਲ ਦਾ ਚਾਲੀ ਫ਼ੀਸਦੀ ਹਿੱਸਾ ਹੁਣ ਤੱਕ ਸੁੱਕ ਚੁੱਕਿਆ ਹੈ। ਤਾਂ ਇਸ ਅਪਡੇਟ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਉਹ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰੋ।